ਨਾਲੇ ਦੇ ਵਿੱਚੋਂ ਇੱਕ ਨੌਂ ਸਾਲ ਦੀ ਬੱਚੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਵੇਖਿਆ ਜਾ ਰਿਹਾ ਹੈ। ਦਰਅਸਲ ਇਹ ਬੱਚੀ ਮੰਦਬੁੱਧੀ ਦੱਸੀ ਜਾ ਰਹੀ ਸੀ ਤੇ ਬਿਨਾਂ ਦੱਸੇ ਘਰੋਂ ਚਲੇ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ। ਪੁਲਿਸ ਕੰਪਲੇਂਟ ਵੀ ਦਰਜ ਕਰਵਾਈ ਜਾਂਦੀ ਹੈ, ਪਰ ਅੱਜ ਉਸ ਦੀ ਨਾਲੇ ਦੇ ਵਿੱਚੋਂ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਦੀ ਕਿ ਇਹ ਘਟਨਾ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨੌਂ ਸਾਲ ਦੀ ਬੱਚੀ ਆਪਣੇ ਘਰ ਤੋਂ ਦੇਰ ਰਾਤ ਢਾਈ ਵਜੇ ਦੇ ਕਰੀਬ ਕਿਤੇ ਚਲੇ ਜਾਂਦੀ ਹੈ। ਉਸ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਮੰਦਬੁੱਧੀ ਸੀਗੀ, ਬੋਲਣ ਸੁਣਨ ਦੇ ਵਿੱਚ ਅਸਮਰਥ ਸੀ, ਜਿਸ ਤੋਂ ਬਾਅਦ ਘਰਦਿਆਂ ਦੇ ਵੱਲੋਂ ਪਹਿਲਾਂ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਬਾਅਦ ਦੇ ਵਿੱਚ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ, ਪਰ ਉਸ ਦੇ ਬਾਰੇ ਕੋਈ ਵੀ ਜਾਣਕਾਰੀ ਪਤਾ ਨਹੀਂ ਸੀ ਲੱਗ ਪਾ ਰਹੀ। ਪੁਲਿਸ ਅਧਿਕਾਰੀ ਵੀ ਛਾਨਬੀਨ ਕਰ ਰਹੇ ਸੀ ਤਾਂ ਅੱਜ ਇੱਕ ਮ੍ਰਿਤਕ ਦੇਹ ਨਾਲੇ ਦੇ ਵਿੱਚੋਂ ਬਰਾਮਦ ਹੋਈ ਹੈ, ਜੋ ਕਿ ਇੱਕ ਬੱਚੀ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਬੱਚੀ ਦੇ ਮਾਪਿਆਂ ਨੂੰ ਵੀ ਬੁਲਾਇਆ ਗਿਆ ਤਾਂ ਕਿ ਬੱਚੇ ਦੀ ਮ੍ਰਿ- ਮ੍ਰਿਤਕ ਦੇਹ ਦੀ ਪਛਾਣ ਕਰਵਾਈ ਜਾ ਸਕੇ ਤੇ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਜਾ ਸਕੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ।
ਇਹ ਲੜਕੀ ਹੈ ਇੱਕ ਨੌਂ ਸਾਲ ਦੀ ਉਮਰ ਸੀ, ਸੁਮਾਨਿਆ ਪ੍ਰਵੀਨ ਇਹਦਾ ਨਾਮ ਹੈ। ਇਹ ਪਰਸੋਂ ਰਾਤ ਢਾਈ ਵਜੇ ਘਰੋਂ ਬਿਨਾਂ ਦੱਸੇ ਚਲ ਗਈ ਸੀ। ਇਹ ਮੰਦਬੁੱਧੀ ਸੀ, ਨਾ ਬੋਲਦੀ ਸੀ ਨਾ ਇਹ ਸੁਣਦੀ ਹੈ। ਤੇ ਕੱਲ੍ਹ ਸਾਡੇ ਕੋਲ ਦੁਪਹਿਰੇ ਦੀ ਕੰਪਲੇਂਟ ਆਈ ਸੀਗੀ ਮਿਸਿੰਗ ਦੀ, ਤੇ ਫਿਰ ਉਹਦੀ ਅਸੀਂ ਜੋ ਕਾਰਵਾਈ ਕਰਵਾ ਸਕਦੇ ਕੁਐਸਚਨ ਕਰਵਾਈ ਸੀ, ਸਾਰੇ ਕਨਫਰਮ ਕਰ ਲਈ ਤੇ ਐਫਰਟ ਕਰ ਰਹੇ ਸੀ। ਆ ਹੁਣ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਨਾਲੇ ਦੇ ਵਿੱਚ ਪਿੱਛੋਂ ਬਾਡੀ ਤੈਰਦੀ ਆ ਰਹੀ ਹੈ ਕਿਸੇ ਦੀ, ਤੇ ਹੁਣ ਕੱਢੀ, ਹੁਣ ਚੈੱਕ ਕਰਾਉਂਦੇ ਇਹਨੂੰ, ਸ਼ਨਾਖਤ ਕਰਾਉਂਦੇ ਨੇ ਮਾਂ-ਬਾਪ ਨੂੰ ਬੁਲਾ ਕੇ। ਲੱਗਦੀ ਤਾਂ ਕੱਪੜਿਆਂ ਤੋਂ ਉਹੀ ਹੈ ਇਹ।
ਲੱਗਦਾ ਨਹੀਂ ਬੱਚੀ ਛੋ- ਛੋਟੀ ਉਮਰ ਦੀ ਲੱਗਦੀ।
ਹਾਂ, ਨੌਂ ਸਾਲ ਉਮਰ ਲੱਗਦੀ ਸੀ ਇਹਦੀ।
ਕੀ ਉਹਦੇ ਘਰ ਦੇ ਹੁਣ ਆ ਗਏ ਆ?
ਨਹੀਂ, ਹਾਂ, ਬੁਲਾ ਰਹੇ ਆ, ਆ ਰਹੇ।
ਬੋਡੀ ਨੂੰ ਕਿੱਥੇ ਲੈ ਕੇ ਹੁਣ?
ਸਿਵਲ ਹਸਪੀਟਲ ਲੈ ਗਏ ਆ।
ਅੱਛਾ, ਪਤਾ ਲੱਗ ਗਿਆ ਵੀ ਬੋਡੀ ਇੱਥੇ ਕਿੰਨੇ ਪਤਾ ਲੱਗਿਆ ਪੁਲਿਸ ਨੂੰ ਵੀ ਇੱਥੇ?
ਆਹ ਇੱਕ ਸਾਨੂੰ ਜੋ ਸਾਨੂੰ ਹੈਗਾ, ਜਿਹੜੀ ਦਰਖਾਸਤ ਸਾਡੇ ਕੋਲ ਉਹਦੀ ਆਈ ਹੋਈ ਹੈ, ਮਿਸਿੰਗ ਕੰਪਲੇਂਟ ਹੈ, ਉਹਦੇ ਮੁਤਾਬਕ ਸਾਨੂੰ ਉਹੀ ਲੱਗਦੀ। ਫਿਰ ਵੀ ਉਹਦੇ ਇੱਕ ਮਾਂ-ਬਾਪ ਨੂੰ ਬੁਲਾ ਕੇ ਸ਼ਨਾਖਤ ਕਰਾਉਣੀ ਹੈ ਨਾ।
ਨਾਲੇ ਦੇ ਵਿੱਚੋਂ ਇੱਕ ਨੌਂ ਸਾਲ ਦੀ ਬੱਚੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਵੇਖਿਆ ਜਾ ਰਿਹਾ ਹੈ। ਦਰਅਸਲ ਇਹ ਬੱਚੀ ਮੰਦਬੁੱਧੀ ਦੱਸੀ ਜਾ ਰਹੀ ਸੀ ਤੇ ਬਿਨਾਂ ਦੱਸੇ ਘਰੋਂ ਚਲੇ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀਗੀਆਂ। ਪੁਲਿਸ ਕੰਪਲੇਂਟ ਵੀ ਦਰਜ ਕਰਵਾਈ ਜਾਂਦੀ ਹੈ, ਪਰ ਅੱਜ ਉਸ ਦੀ ਨਾਲੇ ਦੇ ਵਿੱਚੋਂ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸਦੀ ਕਿ ਇਹ ਘਟਨਾ ਲੁਧਿਆਣਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਨੌਂ ਸਾਲ ਦੀ ਬੱਚੀ ਆਪਣੇ ਘਰ ਤੋਂ ਦੇਰ ਰਾਤ ਢਾਈ ਵਜੇ ਦੇ ਕਰੀਬ ਕਿਤੇ ਚਲੇ ਜਾਂਦੀ ਹੈ। ਉਸ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਦੱਸਿਆ ਜਾ ਰਿਹਾ ਹੈ ਕਿ ਇਹ ਬੱਚੀ ਮੰਦਬੁੱਧੀ ਸੀਗੀ, ਬੋਲਣ ਸੁਣਨ ਦੇ ਵਿੱਚ ਅਸਮਰਥ ਸੀ, ਜਿਸ ਤੋਂ ਬਾਅਦ ਘਰਦਿਆਂ ਦੇ ਵੱਲੋਂ ਪਹਿਲਾਂ ਆਪਣੇ ਤੌਰ ਤੇ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਬਾਅਦ ਦੇ ਵਿੱਚ ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ, ਪਰ ਉਸ ਦੇ ਬਾਰੇ ਕੋਈ ਵੀ ਜਾਣਕਾਰੀ ਪਤਾ ਨਹੀਂ ਸੀ ਲੱਗ ਪਾ ਰਹੀ। ਪੁਲਿਸ ਅਧਿਕਾਰੀ ਵੀ ਛਾਨਬੀਨ ਕਰ ਰਹੇ ਸੀ ਤਾਂ ਅੱਜ ਇੱਕ ਮ੍ਰਿਤਕ ਦੇਹ ਨਾਲੇ ਦੇ ਵਿੱਚੋਂ ਬਰਾਮਦ ਹੋਈ ਹੈ, ਜੋ ਕਿ ਇੱਕ ਬੱਚੀ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਬੱਚੀ ਦੇ ਮਾਪਿਆਂ ਨੂੰ ਵੀ ਬੁਲਾਇਆ ਗਿਆ ਤਾਂ ਕਿ ਬੱਚੇ ਦੀ ਮ੍ਰਿ- ਮ੍ਰਿਤਕ ਦੇਹ ਦੀ ਪਛਾਣ ਕਰਵਾਈ ਜਾ ਸਕੇ ਤੇ ਪੋਸਟਮਾਰਟਮ ਕਰਵਾ ਕੇ ਮ੍ਰਿਤਕ ਦੇਹ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੀ ਜਾ ਸਕੇ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪੁਲਿਸ ਅਧਿਕਾਰੀ ਕੀ ਜਾਣਕਾਰੀ ਦੇ ਰਹੇ।
ਇਹ ਲੜਕੀ ਹੈ ਇੱਕ ਨੌਂ ਸਾਲ ਦੀ ਉਮਰ ਸੀ, ਸੁਮਾਨਿਆ ਪ੍ਰਵੀਨ ਇਹਦਾ ਨਾਮ ਹੈ।
ਇਹ ਪਰਸੋਂ ਰਾਤ ਢਾਈ ਵਜੇ ਘਰੋਂ ਬਿਨਾਂ ਦੱਸੇ ਚਲ ਗਈ ਸੀ। ਇਹ ਮੰਦਬੁੱਧੀ ਸੀ, ਨਾ ਬੋਲਦੀ ਸੀ ਨਾ ਇਹ ਸੁਣਦੀ ਹੈ। ਤੇ ਕੱਲ ਸਾਡੇ ਕੋਲ ਦੁਪਹਿਰੇ ਦੀ ਕੰਪਲੇਂਟ ਆਈ ਸੀਗੀ ਮਿਸਿੰਗ ਦੀ, ਤੇ ਫਿਰ ਉਹਦੀ ਅਸੀਂ ਜੋ ਕਾਰਵਾਈ ਕਰਵਾ ਸਕਦੇ ਕੁਐਸਚਨ ਕਰਵਾਈ ਸੀ, ਸਾਰੇ ਕਨਫਰਮ ਕਰ ਲਈ ਤੇ ਐਫਰਟ ਕਰ ਰਹੇ ਸੀ। ਆ ਹੁਣ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਨਾਲੇ ਦੇ ਵਿੱਚ ਪਿੱਛੋਂ ਬਾਡੀ ਤੈਰਦੀ ਆ ਰਹੀ ਹੈ ਕਿਸੇ ਦੀ, ਤੇ ਹੁਣ ਕੱਢੀ, ਹੁਣ ਚੈੱਕ ਕਰਾਉਂਦੇ ਇਹਨੂੰ, ਸ਼ਨਾਖਤ ਕਰਾਉਂਦੇ ਨੇ ਮਾਪੇ ਨੂੰ ਬੁਲਾ ਕੇ। ਲੱਗਦੀ ਤਾਂ ਕੱਪੜਿਆਂ ਤੋਂ ਉਹੀ ਹੈ ਇਹ।
ਲੱਗਦਾ ਨਹੀਂ ਬੱਚੀ ਛੋ- ਛੋਟੀ ਉਮਰ ਦੀ ਲੱਗਦੀ।
ਹਾਂ, ਨੌ ਸਾਲ ਉਮਰ ਲੱਗਦੀ ਸੀ ਇਹਦੀ।
ਕੀ ਉਹਦੇ ਘਰ ਦੇ ਹੁਣ ਆ ਗਏ ਇੱਥੇ?
ਨਹੀਂ, ਹਾਂ, ਬੁਲਾ ਰਹੇ ਆ ਰਹੇ।
ਬੋਡੀ ਨੂੰ ਕਿੱਥੇ ਲੈ ਕੇ ਹੁਣ?
ਸਿਵਲ ਹਸਪੀਟਲ ਲੈ ਗਏ ਆ।
ਅੱਛਾ, ਪਤਾ ਲੱਗ ਗਿਆ ਵੀ ਬੋਡੀ ਇੱਥੇ ਕਿੰਨੇ ਪਤਾ ਲੱਗਿਆ ਪੁਲਿਸ ਨੂੰ ਵੀ ਇੱਥੇ?
ਆਹ ਇੱਕ ਸਾਨੂੰ ਜੋ ਸਾਨੂੰ ਹੈਗਾ, ਜਿਹੜੀ ਦਰਖਾਸਤ ਸਾਡੇ ਕੋਲ ਉਹਦੀ ਆਈ ਹੋਈ ਹੈ, ਮਿਸਿੰਗ ਕੰਪਲੇਂਟ ਹੈ, ਉਹਦੇ ਮੁਤਾਬਕ ਸਾਨੂੰ ਉਹੀ ਲੱਗਦੀ। ਫਿਰ ਵੀ ਉਹਦੇ ਇੱਕ ਮਾਪੇ ਨੂੰ ਬੁਲਾ ਕੇ ਸ਼ਨਾਖਤ ਕਰਾਉਣੀ ਹੈ ਨਾ।